ਇਸ ਪਿੰਡ ਦੇ ਵਿੱਚ ਖਿਲਾਰਾ ਪੈ ਗਿਆ ਆ ਚੋਣਾਂ ਦੌਰਾਨ। ਦਰਅਸਲ ਜਿਹੜਾ ਆ ਕਹਿੰਦੇ ਪੁਰਾਣੀ ਰੰਜਿਸ਼ ਨੂੰ ਲੈ ਕੇ, ਸਰਪੰਚੀ ਦੀ ਰੰਜਿਸ਼ ਸੀਗੀ ਤੇ ਦੋ ਧੜੇ ਆਪਸ ਦੇ ਵਿੱਚ ਭਿੜ ਗਏ ਨੇ। ਲੋਕ ਕੋਠਿਆਂ ਤੇ ਚੜੇ ਨੇ ਤੇ ਡਾਂਗੋ ਡਾਂਗੀ ਮਾਹੌਲ ਹੋਇਆ ਹੋਇਆ ਔਰ ਇਹ ਮਾਮਲਾ ਬਹੁਤ ਸੰਗੀਨ ਹੈ। ਕੁਝ ਦੇਖੋ ਵੀ ਖਾਲੀ ਪਿਆ ਬਿਲਕੁਲ ਸਕੂਲ, ਜਿੱਥੇ ਕਿ ਚੋਣ ਸੈਂਟਰ ਬਣਿਆ ਆ, ਇੱਕ ਵੀ ਬੰਦਾ ਤੁਹਾਨੂੰ ਚੋਣ ਸੈਂਟਰ ਦੇ ਵਿੱਚ ਨਹੀਂ ਦਿਖਿਆਗਾ, ਕਿਉਂਕਿ ਲੋਕ ਡਰਦੇ ਨੇ ਕਿ ਕਿਸੇ ਦੀ ਲੜਾਈ ਜਿਹੜੀ ਆ ਉਹ ਸਾਡੇ ਸਿਰ ਤੇ ਨਾ ਪੈ ਜਾਵੇ। ਉਹ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਆ ਜਿਹੜੇ ਲੋਕ ਕੋਠੇ ਤੇ ਚੜੇ ਹੋਏ ਨੇ। ਫਿਲਹਾਲ ਇਹ ਸਕੂਲ ਹੈ ਜਿਹੜਾ ਕਿ ਬਿਲਕੁਲ ਖਾਲੀ ਪਿਆ ਆ, ਲੜਾਈ ਦੇ ਕਰਕੇ ਕੋਈ ਵੀ ਇੱਥੇ ਵੋਟ ਪਾਉਣ ਤੱਕ ਨਹੀਂ ਆਇਆ। ਔਰ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਆ ਦੇਖੋ ਡਾਂਗੋ ਡਾਂਗੀ ਮਾਹੌਲ ਹੈ ਔਰ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਕੋਠਿਆਂ ਤੇ ਚੜੇ ਹੋਏ ਨੇ ਔਰ ਇਹ ਜਿਹੜੇ ਆ ਆਪਣੇ ਹਥਿਆਰ ਲਹਿਰਾ ਰਹੇ ਨੇ। ਇਹ ਕਹਿੰਦੇ ਆ ਕਿ ਦੋ ਧੜੇ ਨੇ ਜਿਨ੍ਹਾਂ ਦੇ ਸਰਪੰਚੀ ਦੀ ਰੰਜਿਸ਼ ਸੀਗੀ ਔਰ ਇਸ ਨੂੰ ਲੈ ਕੇ ਇਹ ਜਿਹੜੇ ਆ ਆਪਸ ਦੇ ਵਿੱਚ ਆਹਮੋ ਸਾਹਮਣੇ ਹੋ ਗਏ ਆ। ਔਰ ਇਹ ਪੂਰਾ ਮਾਮਲਾ ਫਿਰੋਜ਼ਪੁਰ ਦੇ ਮਮਦੋਟ ਪਿੰਡ ਦਾ ਆ, ਜਿੱਥੇ ਕਿ ਪੁਰਾਣੀ ਸਰਪੰਚੀ ਦੀ ਰੰਜਿਸ਼ ਨੂੰ ਲੈ ਕੇ ਇਹ ਸਭ ਕੁਝ ਹੋਇਆ। ਅੱਜ ਪੰਜਾਬ ਭਰ ਦੇ ਵਿੱਚ ਚੋਣਾਂ ਦਾ ਮਾਹੌਲ ਹੈ, ਪਰ ਇਸੇ ਦੌਰਾਨ ਜਿਹੜੀਆਂ ਪੁਰਾਣੀਆਂ ਰੰਜਿਸ਼ਾਂ ਨੇ ਉਹ ਵੀ ਸਾਹਮਣੇ ਆ ਰਹੀਆਂ ਨੇ। ਪਿੰਡ ਬੇਟੂ ਕਦੀਮ ਦੇ ਵਿੱਚ ਸਰਪੰਚੀ ਦੀ ਰੰਜਿਸ਼ ਸੀਗੀ, ਜਿਸ ਕਰਕੇ ਇਹ ਦੋ ਧਿਰਾਂ ਆਹਮੋ ਸਾਹਮਣੇ ਹੋਈਆਂ ਤੇ ਹੁਣ ਕਹਿੰਦੇ ਆ ਵੀ ਫਿਰ ਦੁਬਾਰਾ ਤੋਂ ਇਹ ਜਿਹੜੀ ਹੈ ਰੰਜਿਸ਼ ਲਈ ਹੈ। ਕਿਵੇਂ ਕੋਠਿਆਂ ਤੋਂ ਜਿਹੜਾ ਰੋੜਿਆਂ ਦਾ ਮੀਂਹ ਹੈ, ਹਥਿਆਰਾਂ ਦਾ ਮੀਂਹ ਹੈ ਤੇ ਉਧਰ ਪਿੰਡ ਦੇ ਜਿਹੜਾ ਚੋਣ ਸੈਂਟਰ ਹੈ, ਕੈਂਪੇਨ ਸੈਂਟਰ ਹੈ, ਉੱਥੇ ਤੁਹਾਨੂੰ ਦਿਖਾ ਦਿੱਤਾ ਵੀ ਇੱਕ ਵੀ ਬੰਦਾ ਨਹੀਂ ਆਇਆ। ਔਰ ਸਾਡੀ ਜਿਹੜੇ ਲੋਕ ਨੇ ਉਹ ਦੱਸ ਵੀ ਰਹੇ ਨੇ ਵੀ ਕਿਉਂ ਨਹੀਂ ਆਇਆ, ਉਹ ਵੀ ਸੁਣਾ ਦਿੰਦੇ ਆ ਤੁਹਾਨੂੰ।
ਕੋਈ ਵੀ ਨਹੀਂ ਆ ਰਿਹਾ ਵੋਟਾਂ ਪਾਉਣ। ਮਾਮੂਲੀ ਤਕਰਾਰ ਹੋਣ ਕਾਰਨ ਖਾਲੀ ਪਿਆ ਬੇਟੂ ਕਦੀਮ ਪਿੰਡ ਦਾ ਪੋਲਿੰਗ ਬੂਥ। ਕੋਈ ਵੀ ਨਹੀਂ ਆ ਰਿਹਾ ਵੋਟਾਂ ਪਾਉਣ। ਮਾਮੂਲੀ ਤਕਰਾਰ ਹੋਇਆ ਹੈ ਸਰਪੰਚੀ ਨੂੰ ਲੈ ਕੇ। ਜਿਹੜੇ ਸਰਪੰਚ ਬਣੇ ਨੇ ਤੇ ਜਿਹੜੀ ਪਾਰਟੀ ਸਰਪੰਚ ਹਾਰੀ ਸੀ, ਉਹਨਾਂ ਲਈ ਉਹਨਾਂ ਦਾ ਆਪਸ ਦੇ ਵਿੱਚ ਮਾਮੂਲੀ ਤਕਰਾਰ ਹੋਣ ਕਾਰਨ ਖਾਲੀ ਪਿਆ ਬੇਟੂ ਕਦੀਮ ਪਿੰਡ ਦਾ ਪੋਲਿੰਗ ਬੂਥ। ਕੋਈ ਵੀ ਨਹੀਂ ਆ ਰਿਹਾ ਵੋਟਾਂ ਪਾਉਣ। ਮਾਮੂਲੀ ਤਕਰਾਰ ਹੋਇਆ ਹੈ ਸਰਪੰਚੀ ਨੂੰ ਲੈ ਕੇ। ਜਿਹੜੇ ਸਰਪੰਚ ਬਣੇ ਨੇ ਤੇ ਜਿਹੜੀ ਪਾਰਟੀ ਸਰਪੰਚ ਹਾਰੀ ਸੀ, ਉਹਨਾਂ ਲਈ।
ਤਸਵੀਰ ਦੇ ਵਿੱਚ ਸਾਫ਼ ਹੁੰਦਾ ਹੈ, ਜਿਹੜਾ ਪਿੱਛੇ ਬੋਲ ਵੀ ਰਿਹਾ ਉਹ ਪਿੰਡ ਦਾ ਹੀ ਵਸਿੰਦਾ ਹੈ ਤੇ ਕਹਿੰਦਾ ਕੋਈ ਵੀ ਵੋਟ ਪਾਉਣ ਨਹੀਂ ਆਇਆ, ਕਿਉਂਕਿ ਕੋਈ ਲੋਕ ਚਾਹੁੰਦੇ ਆ ਵੀ ਕਿਸੇ ਦੀ ਲੜਾਈ ਦੇ ਵਿੱਚ ਅਸੀਂ ਆਪਣਾ ਮੂੰਹ ਸਿਰ ਪੜਵਾ ਕੇ ਨਾ ਆ ਜਾਈਏ, ਕਿਉਂਕਿ ਵੋਟ ਜ਼ਿਆਦਾ ਜ਼ਰੂਰੀ ਨਹੀਂ, ਤੁਹਾਡੀ ਜਾਨ ਜ਼ਿਆਦਾ ਜ਼ਰੂਰੀ ਹੈ। ਫਿਲਹਾਲ ਇਸ ਪਿੰਡ ਦੇ ਵਿੱਚ ਹੁਣ ਪੁਲਿਸ ਪਹੁੰਚੇਗੀ, ਉਸ ਤੋਂ ਬਾਅਦ ਸ਼ਾਇਦ ਲੋਕ ਵੋਟ ਪਾਉਣ ਦੇ ਲਈ ਨਿਕਲਣ। ਪਰ ਤਸਵੀਰ ਤੁਸੀਂ ਦੇਖੋ ਵੀ ਕਿੱਡੀ ਖਤਰਨਾਕ ਹੈ। ਲੋਕ ਕੋਠਿਆਂ ਤੇ ਚੜ੍ਹ ਕੇ ਡਾਂਗਾਂ, ਇੱਟਾਂ, ਰੋੜਿਆਂ ਦਾ ਮੀਂਹ ਵਰਾ ਰਹੇ ਨੇ ਔਰ ਇਸ ਤਰੀਕੇ ਦੇ ਨਾਲ ਕਰ ਰਹੇ ਨੇ ਕਿ ਸ਼ਾਇਦ ਪਤਾ ਨਹੀਂ ਕੀ ਹੋ ਗਿਆ। ਔਰ ਇਹ ਚੋਣਾਂ ਦੇ ਵਿੱਚ ਪੁਰਾਣੀਆਂ ਰੰਜਿਸ਼ਾਂ ਕੱਢ ਰਹੇ ਨੇ ਔਰ ਇਹ ਕਹਿੰਦੇ ਆ ਵੀ ਸਰਪੰਚੀ ਵਾਲੀ ਰੰਜਿਸ਼ ਸੀ ਇਹਨਾਂ ਦੀ, ਜਿਸ ਹਿਸਾਬ ਦੇ ਨਾਲ ਇਹ ਪੂਰਾ ਮਾਮਲਾ ਹੁਣ ਤੱਕ ਸਾਹਮਣੇ ਆਇਆ ਕਿ ਕੋਈ ਪੁਰਾਣੀ ਰੰਜਿਸ਼ ਹੈ, ਜਿਸ ਤੋਂ ਬਾਅਦ ਇਹ ਸਭ ਕੁਝ ਹੋਇਆ। ਚੋਣਾਂ ਦੌਰਾਨ ਇਹ ਵੱਡਾ ਜਿਹੜਾ ਖਿਲਾਰਾ ਵੇਖਣ ਨੂੰ ਮਿਲਿਆ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਉਹ ਕੋਠਿਆਂ ਤੇ ਚੜ੍ਹ ਕੇ ਰੋੜੇ, ਇੱਟਾਂ, ਡਾਂਗਾਂ ਜਿਹੜੀਆਂ ਨੇ ਉਹ ਇੱਕ ਦੂਸਰੇ ਦੇ ਉੱਤੇ ਚਲਾ ਰਹੇ ਨੇ। ਔਰ ਇਹ ਪੂਰਾ ਮਾਮਲਾ ਜਿਹੜਾ ਆ ਉਹ ਪੁਰਾਣੀ ਰੰਜਿਸ਼ ਹੈ ਔਰ ਕਹਿੰਦੇ ਆ ਵੀ ਸਰਪੰਚੀ ਨੂੰ ਲੈ ਕੇ ਜਿਹੜਾ ਆ ਇਸ ਹੋਇਆ ਸੀ ਸਭ ਕੁਝ। ਹੁਣ ਇਹ ਜਿਹੜੀ ਛੋਟੀ ਜਿਹੀ ਤਕਰਾਰ ਤੋਂ ਬਾਅਦ ਡਾਂਗੋ ਡਾਂਗੀ ਹੋ ਗਿਆ ਔਰ ਸਰਪੰਚੀ ਚੋਣਾਂ ਦੌਰਾਨ ਜਿੱਤਣ ਵਾਲੀ ਧਿਰ ਅਤੇ ਹਾਰਨ ਵਾਲੀ ਧਿਰ ਦਾ ਅੱਜ ਵੋਟਾਂ ਦੌਰਾਨ ਇਹ ਸਭ ਕੁਝ ਹੋਇਆ। ਵੈਸੇ ਅਕਸਰ ਅਸੀਂ ਕਹਿੰਦੇ ਆ ਵੀ ਹਾਰ ਜਿੱਤ ਹੁੰਦੀ ਆ, ਪਰ ਕਈ ਬਹੁਤ ਦਿਲ ਤੇ ਲਾ ਲੈਂਦੇ ਆ ਕਿ ਦੂਸਰੀ ਵਾਰ ਇਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਕਰ ਦਿੰਦੇ ਆ। ਦੁਬਾਰਾ ਤੋਂ ਤੁਸੀਂ ਦੇਖੋ ਵੀ ਕਿੱਡਾ ਨੁਕਸਾਨ ਹੈ, ਪੂਰੇ ਪਿੰਡ 'ਚ ਸਨਾਟਾ ਛਾਇਆ ਹੋਇਆ। ਚੋਣ ਸੈਂਟਰ ਵੀ ਤੁਹਾਨੂੰ ਦਿਖਾ ਦਿੱਤਾ ਕਿ ਕਿਵੇਂ ਕਿਸ ਤਰੀਕੇ ਉੱਥੇ ਕੋਈ ਪਹੁੰਚ ਹੀ ਨਹੀਂ ਰਿਹਾ, ਵੋਟ ਪਾਉਣ ਹੀ ਨਹੀਂ ਪਹੁੰਚ ਰਿਹਾ। ਲੋਕਾਂ ਨੂੰ ਆਪਣੀ ਜਾਨ ਪਿਆਰੀ ਹੈ। ਲੋਕਾਂ ਨੇ ਇਹ ਸੋਚਿਆ ਕਿ ਜੇਕਰ ਅਸੀਂ ਵੋਟ ਪਾਉਣ ਜਾਵਾਂਗੇ ਤੇ ਸਾਡਾ ਕੋਈ ਨੁਕਸਾਨ ਨਾ ਹੋ ਜਾਵੇ। ਸੋ ਇਹ ਫਿਲਹਾਲ ਤਸਵੀਰ ਹੈ ਜਿਹੜਾ ਫਿਰੋਜ਼ਪੁਰ ਦਾ ਏਰੀਆ ਆ, ਮਮਦੋਟ ਪਿੰਡ ਦੱਸਿਆ ਜਾ ਰਿਹਾ, ਉੱਥੇ ਦਾ ਏਰੀਆ ਆ। ਮਮਦੋਟ ਦੇ ਪਿੰਡ ਬੇਟੂ ਕਦੀਮ ਹੈ, ਮਮਦੋਟ ਦਾ ਪਿੰਡ ਬੇਟੂ ਕਦੀਮ ਹੈ, ਉੱਥੇ ਦਾ ਇਹ ਤੁਸੀਂ ਦੇਖੋ ਵੀ ਸਰਪੰਚ ਤੋਂ ਬਾਅਦ ਜਿਹੜੀ ਹੈ ਅੱਜ ਰੰਜਿਸ਼ ਕੱਢੀ ਹੈ, ਕਿੜ ਕੱਢੀ ਹੈ, ਪਰ ਉਧਰ ਚੋਣ ਸੈਂਟਰ ਜਿਹੜਾ ਆ ਬਿਲਕੁਲ ਖਾਲੀ ਪਿਆ ਆ, ਲੋਕ ਉੱਥੇ ਪਹੁੰਚ ਹੀ ਨਹੀਂ ਰਹੇ ਕਿਉਂਕਿ ਲੋਕਾਂ ਨੂੰ ਆਪਣੀ ਜਾਨ ਜਿਹੜੀ ਹੈ ਉਹ ਜ਼ਿਆਦਾ ਪਿਆਰੀ।